ਵਧਾਈਆਂ ਦਿੰਨਾ, ਮੁਬਾਰਕਾਂ ਦਿੰਨਾ ਕਿ ਪੰਜਾਬੀਆਂ ਦੁਆਰਾ ਬਹੁਤ ਹੀ ਆਸਾਂ ਤੇ ਉਮੀਦਾਂ ਨਾਲ ਚੁਣੀ ਹੋਈ Aam Aadmi Party ਦੀ ਸਰਕਾਰ ਨੂੰ ਪੂਰਾ 1 ਸਾਲ ਹੋ ਗਿਆ। ਇੱਕ ਸਾਲ ਪਹਿਲਾਂ ਇੱਕ ਇਹੋ ਜਿਹਾ ਇਤਿਹਾਸ ਰਚਿਆ ਪੰਜਾਬੀਆਂ ਨੇ, ਭਾਵੇਂ ਤਾਂ ਆਜ਼ਾਦੀ ਤੋਂ ਬਾਅਦ ਕਹਿ ਲਓ, ਭਾਵੇਂ ਜਦੋਂ ਤੋਂ ਨਵਾਂ ਸੂਬਾ ਬਣਿਆ Punjab, ਕੋਈ ਤੀਜੀ ਪਾਰਟੀ ਇਹੋ ਜਿਹੀ ਨਹੀਂ ਆਈ ਸੀ ਜਿਹਨੇ ਇੰਨੀ ਹੁੰਜਾ ਫੇਰ ਜਿੱਤ ਪ੍ਰਾਪਤ ਕੀਤੀ ਹੋਵੇ। ਅਸੀਂ ਕੋਈ ਵੱਖਰਾ ਕੰਮ ਨਹੀਂ ਕੀਤਾ। ਸਾਡੀ ਜਿਹੜੀ ਪਾਰਟੀ ਹੈ Arvind Kajriwal ਜੀ ਦੀ ਅਗਵਾਈ ਦੇ ਵਿੱਚ, ਬਹੁਤ ਜ਼ਿਆਦਾ ਉਹਦੇ ਵਿੱਚ ਨਾਨ ਪੋਲੀਟੀਕਲ ਬੈਕਗਰਾਉਂਡ ਵਾਲੇ ਬੰਦੇ ਨੇ, ਜਿਨ੍ਹਾਂ ਦਾ ਕੋਈ ਰਾਜਨੀਤਿਕ ਵਿਰਸਾ ਨਹੀਂ ਹੈਗਾ, ਕੋਈ ਕਿਸੇ ਮੰਤਰੀ ਦੇ ਜਾਂ ਕਿਸੇ MLA ਦੇ ਜਾਂ ਕਿਸੇ ਕੋਈ ਹੋਰ ਪੋਲੀਟੀਕਲ ਚੇਅਰਮੈਨ ਦੇ ਮੁੰਡੇ ਕੁੜੀਆਂ ਜਾਂ ਧੀਆਂ ਪੁੱਤ ਜਵਾਈ ਨਹੀਂ ਹੈਗੇ। ਬਹੁਤੇ ਜ਼ਿਆਦਾ ਜਿਹੜੇ ਨੇ ਉਹ ਆਮ ਘਰਾਂ ਚੋਂ ਆਏ ਹੋਏ ਨੇ। ਤਾਂ ਅਸੀਂ ਲੋਕਾਂ ਨੂੰ ਗਰੰਟੀਆਂ ਦਿੱਤੀਆਂ। Arvind Kajriwal ਜੀ ਨਾਲ ਜਦੋਂ ਪੂਰੀ ਟੀਮ Punjab ਦਾ ਦੌਰਾ ਕਰ ਰਹੀ ਸੀ, ਤਾਂ ਅਸੀਂ ਵਾਅਦਿਆਂ ਦੀ ਥਾਂ ਤੇ ਗਰੰਟੀਆਂ ਦੇ ਰਹੇ ਸੀ ਕਿ ਅਸੀਂ ਰੋਜ਼ਗਾਰ ਦੀ ਗਰੰਟੀ ਦਿੰਦੇ ਹਾਂ ਤੁਹਾਨੂੰ, ਰੋਜ਼ਗਾਰ ਤੋਂ ਸ਼ੁਰੂ ਕਰ ਲੈਂਦੇ। ਤਾਂ ਆਉਣ ਸਾਰ ਪਹਿਲੀ ਕੈਬਨਿਟ ਦੇ ਵਿੱਚ ਹੀ ਅਸੀਂ ਫੈਸਲਾ ਕੀਤਾ ਕਿ ਹਰੇਕ ਮਹਿਕਮੇ ਦੇ ਵਿੱਚ ਜਿਹੜੀਆਂ ਵੈਕੈਂਸੀਆਂ ਖਾਲੀ ਪਈਆਂ ਨੇ ਉਹ ਭਰਨੀਆਂ ਨੇ, ਤੇ ਹੋਰ ਜਿਹੜੇ ਚਾਹੀਦੇ ਨੇ ਸਟਾਫ ਘਾਟ ਹੈ ਜਿਨ੍ਹਾਂ ਦੀ, ਉਹਨਾਂ ਦੀਆਂ ਅਸਾਮੀਆਂ ਨਵੀਆਂ ਕੱਢਣੀਆਂ ਨੇ। ਤੇ ਇੱਕ ਸਾਲ ਦੇ ਵਿੱਚ ਵਿੱਚ 26,797 ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਬੈਠਾ, ਨਿਯੁਕਤੀ ਪੱਤਰ ਦੇ ਕੇ। ਅਸੀਂ ਇੱਕ ਗਰੰਟੀ ਦਿੱਤੀ ਸੀ ਕਿ ਅਸੀਂ Punjab ਦੇ ਵਿੱਚ ਲੋਕਾਂ ਨੂੰ ਬਿਜਲੀ ਮਾਫ ਕਰ ਦਿਆਂਗੇ, ਬਿਜਲੀ ਦਾ ਬਿੱਲ ਜ਼ੀਰੋ ਆਊਗਾ। ਬਹੁਤ ਸਾਰੀਆਂ ਵਿਰੋਧੀ ਪਾਰਟੀਆਂ ਨੇ ਇਹ ਸਵਾਲ ਖੜ੍ਹੇ ਕੀਤੇ ਕਿ ਪੈਸਾ ਕਿੱਥੋਂ ਆਊਗਾ, ਇੱਦਾਂ ਕਿਵੇਂ ਕਰ ਦੂ। ਪਰ ਅਸੀਂ 1 ਜੁਲਾਈ ਨੂੰ ਇਹ ਫੈਸਲਾ ਕੀਤਾ ਕਿ 600 ਯੂਨਿਟ ਪਰ ਹੋਮ, 1 ਮੀਟਰ 'ਤੇ 600 ਯੂਨਿਟ, ਉਹਦੇ ਕਿਲੋਵਾਟ ਦੀ ਕੋਈ ਸ਼ਰਤ ਨਹੀਂ ਲਾਈ, ਅਤੇ ਅਸੀਂ 600 ਯੂਨਿਟ ਜਿਹੜਾ ਫ੍ਰੀ ਦੇਣ ਦਾ ਫੈਸਲਾ ਕਰ ਲਿਆ। 87% ਘਰਾਂ ਨੂੰ ਅੱਜ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ, ਜਿਹਦੇ ਵਿੱਚ ਜਨਰਲ ਘਰ ਵੀ ਨੇ, SCBC ਘਰ ਵੀ ਨੇ। ਸੋ ਸਾਡਾ ਮਕਸਦ 600 ਯੂਨਿਟ ਹੈ। ਸੋ ਪੰਜਾਬੀਆਂ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਇਹ, ਔਰ ਸਹੂਲਤਾਂ ਦੇਣਾ ਹੀ ਸਰਕਾਰ ਦਾ ਕੰਮ ਹੁੰਦਾ ਹੈ। ਫਿਰ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਤਹੱਈਆ ਕੀਤਾ, 14,000 ਐਜੂਕੇਸ਼ਨ ਡਿਪਾਰਟਮੈਂਟ 'ਚ ਅਤੇ ਵੱਖ-ਵੱਖ ਮਹਿਕਮਿਆਂ 'ਚ 14,000 ਹੋਰ ਅਸੀਂ ਉਹਨਾਂ ਨੂੰ ਪੱਕੇ ਕਰਨ ਦਾ ਫੈਸਲਾ ਕਰ ਲਿਆ। ਜਿਹੜੇ ਬਾਕੀ ਆਊਟਸੋਰਸਿੰਗ ਵਾਲੇ ਬਚੇ ਨੇ, ਬੜੀ ਜਲਦੀ ਉਹਨਾਂ ਦਾ ਵੀ ਜਿਹੜਾ ਲੀਗਲ ਬੈਟਲਸ ਜਿਹੜੀਆਂ, ਲੀਗਲ ਹਰਡਲਸ ਜਿਹੜੇ ਨੇ, ਕਾਨੂੰਨੀ ਅੜਚਣਾਂ ਜਿਹੜੀਆਂ ਨੇ ਦੂਰ ਕਰਕੇ ਉਹਨਾਂ ਨੂੰ ਵੀ ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣਾ ਲਿਆ ਜਾਊਗਾ।
ਖੇਤੀ ਵਾਸਤੇ ਅਸੀਂ ਬਹੁਤ ਸਾਰੀਆਂ ਸਕੀਮਾਂ ਲੈ ਕੇ ਆਏ। ਮੂੰਗੀ ਤੇ ਅਸੀਂ MSP ਦਿੱਤੀ। ਅਸੀਂ ਝੋਨੇ ਦੀ ਡਾਇਰੈਕਟ ਬਿਜਾਈ ਨੂੰ ਉਤਸ਼ਾਹਿਤ ਕਰਨ ਲਈ 15-1500 ਰੁਪਏ ਪਰ ਏਕੜ ਦਿੱਤਾ। ਪਹਿਲੀ ਵਾਰ ਹੋਇਆ ਕਿ ਸ਼ੂਗਰ ਫੈਡ ਨੇ 1 ਰੁਪਈਆ ਵੀ ਗੰਨਾ ਉਤਪਾਦਕਾਂ ਦਾ ਨਹੀਂ ਦੇਣਾ, 392 ਕਰੋੜ ਉਹ ਵੀ ਉਤਾਰਿਆ ਗਿਆ। ਮੁਹੱਲਾ ਕਲੀਨਿਕ ਖੋਲ੍ਹੇ ਗਏ, ਹੁਣ ਤੱਕ 503 ਮੁਹੱਲਾ ਕਲੀਨਿਕ ਜਿਹੜੇ ਨੇ ਇੱਕ ਸਾਲ ਦੇ ਵਿੱਚ ਵਿੱਚ ਉਹ ਅਸੀਂ ਜਿਹੜੇ ਹੈ ਉਹ ਚਲਾ ਦਿੱਤੇ ਨੇ, ਜਿੱਥੋਂ ਕਿ ਹੁਣ ਤੱਕ 12 ਤੋਂ 15 ਲੱਖ ਦੇ ਕਰੀਬ ਜਿਹੜੇ ਲੋਕ ਨੇ ਉਹ ਮੁਹੱਲਾ ਕਲੀਨਿਕਾਂ ਦਾ ਫਾਇਦਾ ਲੈ ਚੁੱਕੇ ਨੇ। ਯਾਨੀ ਕਿ 12-15 ਲੱਖ ਲੋਕ ਸਰਕਾਰੀ ਹਸਪਤਾਲਾਂ ਜਾਂ ਕਿਸੇ ਪ੍ਰਾਈਵੇਟ ਹਸਪਤਾਲਾਂ ਦੀਆਂ ਲਾਈਨਾਂ 'ਚ ਨਹੀਂ ਲੱਗੇ, ਉਹ ਮੁਹੱਲਾ ਕਲੀਨਿਕਾਂ 'ਚੋਂ ਹੀ ਆਪਣੀ ਦਵਾਈ ਲੈ ਕੇ ਠੀਕ ਹੋ ਗਏ। ਬੜੀ ਵੱਡੀ ਪ੍ਰਾਪਤੀ ਹੈ ਜੀ। ਸਕੂਲ ਆਫ ਐਮੀਨੈਂਸ ਸ਼ੁਰੂ ਕਰਨ ਲੱਗੇ ਹਾਂ, ਜਿੱਥੇ ਕਿ 9ਵੀਂ, 10ਵੀਂ, 11ਵੀਂ, 12ਵੀਂ 'ਚ ਇਹੋ ਜਿਹੇ ਸਕੂਲ ਹੋਣਗੇ ਜਿੱਥੇ ਬੱਚੇ ਦਾ ਇੰਟਰਸਟ ਦੇਖਿਆ ਜਾਊਗਾ। ਜੇ ਉਹ ਖੇਡਾਂ ਵੱਲ ਜਾਣਾ ਚਾਹੁੰਦਾ ਤਾਂ ਖੇਡਾਂ ਵੱਲ, ਜੇ ਉਹ ਡਾਕਟਰ ਬਣਨਾ ਚਾਹੁੰਦਾ ਤਾਂ ਮੈਡੀਕਲ ਲਾਈਨ 'ਚ, ਜੇ ਉਹ ਇੰਜੀਨੀਅਰ ਬਣਨਾ ਚਾਹੁੰਦਾ ਤਾਂ ਇੰਜੀਨੀਅਰ ਲਾਈਨ 'ਚ ਲੈ ਕੇ ਜਾਵਾਂਗੇ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਦੁਨੀਆ ਦੇ ਬਰਾਬਰ ਦੇ ਲੈਵਲ ਦੇ ਜਿਹੜੇ ਜੋ ਇਸ ਵਕਤ ਪੜ੍ਹਾਈ ਚੱਲ ਰਹੀ ਹੈ ਉਹਦੇ ਬਰਾਬਰ ਦੇ ਹੋਣ, ਹਾਣ ਦੇ ਹੋ ਸਕਣ, ਸਦੀ ਦੇ ਤੇ ਸਮੇਂ ਦੇ ਹਾਣ ਦੇ ਹੋ ਸਕਣ। ਮਜ਼ਦੂਰਾਂ ਲਈ ਅਸੀਂ ਘੱਟੋ ਘੱਟ ਜਿਹੜੀ ਦਿਹਾੜੀ ਹੈ ਉਹ ਵਾਅਦਾ ਕੀਤਾ। ਔਰ ਪੰਜਾਬੀਆਂ ਦੀ ਸਭ ਤੋਂ ਵੱਡੀ ਦੁੱਖ ਦੀ ਰਗ ਸੀਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਜਿਹਦੇ ਤੇ ਸਰਕਾਰਾਂ ਨੇ ਰਲ ਮਿਲ ਕੇ ਕੁਝ ਨਹੀਂ ਕੀਤਾ ਸੀ, ਇੱਕ ਦੂਜੇ ਨੂੰ ਬਚਾਉਣ ਦਾ ਹੀ ਕੰਮ ਕੀਤਾ ਸੀ। ਪਰ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਲੋਕਾਂ ਨਾਲ, ਗਰੰਟੀ ਦਿੱਤੀ ਸੀ ਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਜਿਹੜੀ ਹੈ ਉਹਦਾ ਇਨਸਾਫ ਜਿਹੜਾ ਦਵਾਵਾਂਗੇ। ਵੈਸੇ ਇਨਸਾਫ ਤਾਂ ਗੁਰੂ ਨੇ ਖੁਦ ਕਰਨਾ ਹੈ, ਕਿਉਂਕਿ ਅਸੀਂ ਤਾਂ ਉਹਨਾਂ ਦੇ ਮੂਹਰੇ ਹਰ ਰੋਜ਼ ਨਤਮਸਤਕ ਹੁੰਦੇ ਹਾਂ ਕਿ ਸਾਡੀ ਸੁਰੱਖਿਆ ਕਰਿਓ ਗੁਰੂ ਜੀ, ਤੇ ਉਹ ਜਿਹੜਾ ਸਾਡੀ ਸੁਰੱਖਿਆ ਕਰ ਸਕਦਾ ਉਹ ਆਪਣੀ ਸੁਰੱਖਿਆ ਵੀ ਕਰਨੀ ਜਾਣਦਾ। ਪਰ ਜੋ ਸਾਡਾ ਫਰਜ਼ ਸੀ, ਅਸੀਂ 7000 ਪੇਜ ਦਾ ਜਿਹੜਾ SIT ਨੇ ਨਹੀਂ, ਸਾਡਾ ਮਕਸਦ ਨੈਕਸਟ ਜਨਰੇਸ਼ਨ ਹੈ। ਆਮ ਤੌਰ ਤੇ ਜਿਹੜੀਆਂ ਸਰਕਾਰਾਂ ਨੇ ਜਾਂ ਪਾਰਟੀਆਂ ਨੇ ਉਹ ਇਹ ਦੇਖਣ ਲੱਗ ਜਾਂਦੀਆਂ ਨੇ ਆਪਣੀ ਅਗਲੀ ਗੌਰਮੈਂਟ ਕਿਵੇਂ ਬਣੂਗੀ, ਇਸ ਚੱਕਰ 'ਚ ਹੀ ਉਹ ਫੈਸਲੇ ਲੈਣ ਲੱਗ ਜਾਂਦੇ ਨੇ, ਆਹ ਨਾ ਕਰੋ, ਆਹ ਕਰ ਦਿਓ, ਆਹ ਨਾ ਕਰੋ, ਆਹ ਕਰ ਦਿਓ। ਅਸੀਂ ਇਹ ਕਹਿ ਰਹੇ ਹਾਂ ਕਿ ਗੌਰਮੈਂਟ ਤਾਂ ਬਣਾਤੀ ਲੋਕਾਂ ਨੇ, ਹੁਣ ਆਪਣੀ ਨੈਕਸਟ ਜਨਰੇਸ਼ਨ ਕਿਵੇਂ ਬਣੂ, ਅਗਲੀ ਪੀੜ੍ਹੀ ਜਿਹੜੀ ਹੈ ਉਹਨੂੰ ਆਪਾਂ ਕਿਵੇਂ ਉੱਚਾ ਲੈ ਕੇ ਜਾ ਸਕਦੇ ਹਾਂ, ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ। ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦੇਵਾਂਗਾ। ਮੈਨੂੰ ਪਤਾ ਹੈ ਕਿ ਇੰਨਾ ਜ਼ਿਆਦਾ ਜਦੋਂ ਵਿਸ਼ਵਾਸ ਹੋ ਜੇ ਤਾਂ ਮੇਰਾ ਵੀ ਬਹੁਤ ਸਾਰਾ ਜਿਹੜਾ ਜ਼ਿੰਮੇਵਾਰੀ ਦਾ ਭਾਰ ਵੱਧ ਜਾਂਦਾ, ਪਰ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਰੱਬ ਜੇ ਚੁੰਝ ਦਿੰਦਾ ਤਾਂ ਚੋਗਾ ਵੀ ਦਿੰਦਾ, ਜੇ ਕੋਈ ਜ਼ਿੰਮੇਵਾਰੀ ਦਿੰਦਾ ਤਾਂ ਉਹਨੂੰ ਨਿਭਾਉਣ ਦਾ ਬਲ ਵੀ ਦਿੰਦਾ। ਮੇਰੀ ਪਰਮਾਤਮਾ ਅੱਗੇ ਅਰਦਾਸ ਹੈ, ਪੂਰਾ Punjab ਤਰੱਕੀਆਂ ਕਰੇ, ਤੰਦਰੁਸਤ ਰਹਿਣ ਸਾਡੇ ਪੰਜਾਬੀ, ਨਵੀਆਂ ਲੀਹਾਂ ਤਰੱਕੀ ਦੀਆਂ ਅਸੀਂ ਪਾਈਏ ਤੇ ਰਲ ਮਿਲ ਕੇ ਅਸੀਂ ਦੁਬਾਰਾ Punjab ਨੂੰ ਰੰਗਲਾ Punjab ਬਣਾਈਏ। ਤੁਸੀਂ ਸਾਲ ਪਹਿਲਾਂ ਜੋ ਵਿਸ਼ਵਾਸ ਕੀਤਾ, ਅਸੀਂ ਇੱਕ ਸਾਲ ਬਾਅਦ ਉਸ ਵਿਸ਼ਵਾਸ ਨੂੰ ਹੋਰ ਗੂੜਾ ਤੇ ਦ੍ਰਿੜ ਕਰਾਂਗੇ। ਅਗਲੇ ਸਾਲ ਇਹੀ ਵਿਸ਼ਵਾਸ ਜਿਹੜਾ ਉਹ ਯਕੀਨ 'ਚ ਬਦਲਦਾ ਜਾਊਗਾ, ਤਾਂ ਤੁਹਾਨੂੰ ਇਹ ਯਕੀਨ, ਪੱਕਾ ਯਕੀਨ ਹੋ ਜਾਣਾ ਕਿ ਹਾਂ, ਇਹ ਜਿਹੜੇ ਨਵੇਂ ਚੁਣੇ ਨੇ ਇਹ ਸਾਡੇ ਵਰਗੇ ਨੇ, ਇਹ ਸਾਡੇ 'ਚੋਂ ਨਿਕਲੇ ਨੇ, ਇਹ ਸਾਡੇ ਦੁੱਖਾਂ ਨੂੰ ਜਾਣਦੇ ਨੇ, ਇਹ ਮਹਿਲਾਂ ਵਾਲੇ ਨਹੀਂ ਹੈਗੇ, ਇਹ ਸਾਡੇ ਦੁੱਖਾਂ ਦਰਦਾਂ ਦੀ ਦਾਰੂ ਇਹਨਾਂ ਕੋਲ ਹੈਗੀ ਹੈ। ਅਸੀਂ Punjab ਦੇ ਵਿੱਚ ਚੁੱਲ੍ਹਿਆਂ ਦੀ ਅੱਗ ਜਿਹੜੀ ਆ ਬੁਝਣ ਨਹੀਂ ਦੇਣੀ। ਸੋ ਪੰਜਾਬੀ ਹਮੇਸ਼ਾ ਹੀ ਜਿਹੜੇ ਨੇ ਉਹ ਤਰੱਕੀਆਂ 'ਤੇ ਰਹੇ ਨੇ, ਜਿਹੜੇ ਮਰਜ਼ੀ ਮੁਲਕ ਦੇ ਵਿੱਚ ਚਲੇ ਜਾਣ ਪੰਜਾਬੀ ਕਾਮਯਾਬ ਰਹੇ ਨੇ। ਸੋ Punjab ਦੇ ਵਿੱਚ ਵੀ ਪੰਜਾਬੀਆਂ ਦੀ ਕਾਮਯਾਬੀ ਦੇ ਝੰਡੇ ਆਪਾਂ ਬੁਲੰਦ ਕਰਾਂਗੇ। ਸਾਥ ਦਿੰਦੇ ਰਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਇਨਕਲਾਬ ਜ਼ਿੰਦਾਬਾਦ।
ਫ੍ਰੀ ਸੇਵਾ, ਫ੍ਰੀ ਸੇਵਾ। ਜੀ ਹਾਂ, ਪੰਜਾਬੀ ਭੈਣਾਂ ਤੇ ਭਰਾਵਾਂ ਲਈ ਇੱਕ ਸੁਨੇਹਾ ਅਜਿਹਾ ਕਿ ਜਿਸ ਨੂੰ ਪੜ੍ਹ ਤੇ ਸੁਣ ਤੁਸੀਂ ਬਦਲ ਸਕਦੇ ਹੋ ਆਪਣੀ ਜ਼ਿੰਦਗੀ। ਇਸ ਨੂੰ ਨਾ ਸਮਝਣਾ ਕੋਈ ਇਸ਼ਤਿਹਾਰ। ਦੁਨੀਆ ਭਰ ਦੇ ਵਿੱਚ ਤੁਸੀਂ ਘੁੰਮੇ ਹੋਣੇ ਜੋਤਸ਼ੀ, ਮੌਲਵੀਆਂ, ਤਾਂਤਰਿਕਾਂ ਤੇ ਬਾਬਿਆਂ ਕੋਲ, ਪਰ ਨਹੀਂ ਜੇ ਬਣਿਆ ਹੱਲ ਤਾਂ ਮੈਂ ਕਰਾਂਗਾ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦੇ ਹੱਲ। ਪਰੇਸ਼ਾਨੀ ਜਿਵੇਂ ਸਾਡਾ ਪਤੀ ਜਾਂ ਬੇਟਾ ਕਿਸੇ ਹੋਰ ਹੱਥਾਂ ਵਿੱਚ ਹੈ, ਘਰ ਵਿੱਚ ਕਲੇਸ਼ ਰਹਿੰਦਾ ਹੈ, ਬੱਚੇ ਮਨਮਾਨੀ ਕਰਦੇ ਨੇ, ਪਤੀ ਪਤਨੀ ਦੀ ਬਣਦੀ ਨਾ ਹੋਵੇ ਜਾਂ ਫਿਰ ਵਿਦੇਸ਼ ਦੇ ਵਿੱਚ ਪੱਕਾ ਹੋਣਾ ਹੋਵੇ, ਤੁਸੀਂ ਕਰਜ਼ੇ ਤੋਂ ਪਰੇਸ਼ਾਨ ਹੋ ਜਾਂ ਲਾਟਰੀ ਵਾਸਤੇ ਪੈਸਾ ਬਰਬਾਦ ਕਰ ਚੁੱਕੇ ਹੋ, ਤੁਹਾਡੀ ਕਿਸਮਤ ਵਿੱਚ ਲਾਟਰੀ ਹੈ ਜਾਂ ਨਹੀਂ ਇਹ ਵੀ ਪਤਾ ਕਰੋ ਮੇਰੇ ਕੋਲੋਂ। ਪਿਆਰ ਵਿੱਚ ਧੋਖਾ, ਨੌਕਰੀ ਕਾਰੋਬਾਰ 'ਚ ਪਰੇਸ਼ਾਨੀ, ਜ਼ਮੀਨ ਜਾਇਦਾਦ ਦੀ ਸਮੱਸਿਆ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਰੇਸ਼ਾਨੀ ਜਿਵੇਂ ਸੌਤਨ ਤੋਂ ਛੁਟਕਾਰਾ, ਨਵਗ੍ਰਹਿ ਪੂਜਾ, ਮੰਗਲ ਦੋਸ਼ ਪੂਜਾ, ਨਸ਼ਾ ਮੁਕਤੀ ਜਾਂ ਫਿਰ ਸਰੀਰ ਦਾ ਕੋਈ ਵੀ ਕਸ਼ਟ ਹੋਵੇ, ਮੈਂ ਹਰ ਤਰ੍ਹਾਂ ਦਾ ਕਸ਼ਟ ਜਾਂ ਹਰ ਤਰ੍ਹਾਂ ਦੀ ਪਰੇਸ਼ਾਨੀ ਕਰਾਂਗਾ ਦੂਰ ਤੇ ਇਸ ਕੇਸ ਦੇ ਵਿੱਚ ਮਿਲੇਗੀ ਤੁਹਾਨੂੰ ਹਰ ਪਾਸਿਓਂ ਸਫਲਤਾ। ਤੁਹਾਡੀ ਜ਼ਿੰਦਗੀ ਵਿੱਚ ਜੇਕਰ ਕੋਈ ਦੁੱਖ ਜਾਂ ਪਰੇਸ਼ਾਨੀ ਹੈ, ਉਪਾਅ ਤੁਸੀਂ ਕਰਨਾ ਹੈ ਤੇ ਰਸਤਾ ਅਸੀਂ ਦਿਆਂਗੇ। ਸਮੱਸਿਆ ਕੋਈ ਵੀ ਹੋਵੇ ਪਰ ਫੀਸ ਕੋਈ ਨਹੀਂ। ਜੇਕਰ ਮਾਤਾ ਨੂੰ ਮੰਨਦੇ ਹੋ ਤਾਂ ਇੱਕ ਵਾਰ ਜ਼ਰੂਰ ਫੋਨ ਕਰੋ। ਮੋਬਾਈਲ ਨੰਬਰ 7973822721। ਪੰਡਿਤ ਸ਼੍ਰੀ ਜੀ, 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ।